ਆਪਣੇ ਜੀ ਇਹ ਡਰਾਈ ਫਰੂਟ ਜਿਹੜੇ ਆਪਾਂ ਰੋਲ ਬਣਾਏ ਹੈਗੇ ਆ, ਇਹ ਆਪਣੇ ਬਣ ਗਏ ਹੈਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਬਣੇ ਹੈਗੇ ਆ ਤੇ ਬਹੁਤ ਹੀ ਜ਼ਿਆਦਾ ਇਹ ਹੈਲਥੀ ਹੈਗੇ ਆ। ਤੇ ਤੁਸੀਂ ਵੀ ਇਸ ਤਰ੍ਹਾਂ ਜੀ ਇਹ ਰੋਲ ਬਣਾਉਣੇ ਹੈਗੇ ਆ। ਮੈਂ ਤੁਹਾਨੂੰ ਇੱਕ ਜੀ ਇਹ ਦਿਖਾਣੀ ਹੈਗੀ ਆ। ਦੇਖੋ ਜੀ, ਬਹੁਤ ਹੀ ਵਧੀਆ ਬਣਿਆ ਹੈਗਾ। ਇਸ ਤਰ੍ਹਾਂ ਇਹਨਾਂ ਦਾ ਟੈਕਸਚਰ ਵੀ ਬਹੁਤ ਵਧੀਆ ਤੇ ਮੈਂ ਤੋੜ ਕੇ ਤੁਹਾਨੂੰ ਦਿਖਾਣੀ, ਬਹੁਤ ਹੀ ਜ਼ਿਆਦਾ ਇਹ ਹਜੇ ਸੌਫਟ ਹੈਗੇ ਆ ਥੋੜੇ। ਤੁਸੀਂ ਇਹਨੂੰ 2 ਵੀਕ ਲਈ ਆਰਾਮ ਦੇ ਨਾਲ ਫਰਿੱਜ ਦੇ ਵਿੱਚ ਰੱਖ ਸਕਦੇ ਹੈਗੇ। ਹਾਂਜੀ, ਬਹੁਤ ਜ਼ਿਆਦਾ ਸੌਫਟ ਹੈਗੇ ਆ। ਇਸ ਤਰ੍ਹਾਂ ਜੀ ਤੁਸੀਂ ਵੀ ਬਣਾਉਣੇ ਹੈਗੇ ਆ। ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਦੱਸਦੇ ਹੈਗੇ ਜੀ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਬਣਾਉਣਾ ਹੈਗਾ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਹਾਂਜੀ ਜੀ, ਅੱਜ ਦੀ ਰੈਸਪੀ ਆਪਾਂ ਬਣਾ ਰਹੇ ਹਾਂ ਬਹੁਤ ਹੀ ਹੈਲਥੀ ਰੈਸਪੀ। ਆਪਾਂ ਜੀ ਬਣਾ ਰਹੇ ਹੈਗਾ ਐਨਰਜੀ ਰੋਲ, ਜਿਹੜੇ ਕਿ ਬਹੁਤ ਹੀ ਆਪਣੀ ਹੈਲਥ ਵਾਸਤੇ ਵੀ ਸਾਰੀਆਂ ਚੀਜ਼ਾਂ ਗੁੱਡ ਹੁੰਦੀਆਂ ਤੇ ਸਾਰੇ ਆਪਾਂ ਡਰਾਈ ਫਰੂਟ ਪਾ ਕੇ ਤਾਂ ਇਹ ਜੀ ਬਣਾਵਾਂਗੇ। ਹਾਂਜੀ, ਆਪਾਂ ਤੁਹਾਨੂੰ ਦਿਖਾਣੇ ਹੈਗੇ ਆਪਾਂ ਕੀ ਕੀ ਚੀਜ਼ਾਂ ਪਾਉਣੀਆਂ ਹੈਗੀਆਂ। ਪਹਿਲਾਂ ਤਾਂ ਆਪਣੇ ਕੋਲੇ ਮਿਲਨ ਸੀਡ ਹੈਗੇ ਆ, ਜਿਹੜੇ ਬੀਜ ਹੈਗੇ ਆ। ਹਾਂਜੀ, ਤੇ ਇਹਦੇ ਵਿੱਚ ਥੋੜਾ ਪਿਸਤਾ ਵੀ ਆਪਾਂ ਮਿਕਸ ਕੀਤਾ, ਇਹ ਜੀ 50 ਗ੍ਰਾਮ ਹੈਗੇ ਆ। ਤੇ ਇਹਦੇ ਵਿੱਚ ਚਾਰੇ ਮਗਜ ਆਪਾਂ ਪਾਵਾਂਗੇ, ਇਹ ਵੀ 50 ਗ੍ਰਾਮ ਹੀ ਆ। ਤੇ ਇਹ ਵਾਲੇ ਵਾਲਨਟ ਹੈਗੇ ਆ, ਜਿਹੜੇ ਅਖਰੋਟ ਹੁੰਦੇ ਆ। ਹਾਂਜੀ, ਇਹ ਥੋੜੇ ਜ਼ਿਆਦਾ ਹੈਗੇ ਆ, ਇਹ 75 ਹੈਗੇ ਆ। ਤੇ ਥੋੜੀ ਜਿਹੀ 50 ਗ੍ਰਾਮ ਹੀ ਆਪਾਂ ਇਹ ਰੀਜ਼ਨ ਪਾਵਾਂਗੇ। ਇਹਦੇ ਵਿੱਚ ਜੀ ਆਪਾਂ ਇਹ ਡੇਟਸ ਪਾਉਣੇ ਹੈਗੇ, ਜਿਹੜੀਆਂ ਖਜੂਰਾਂ ਹੈਗੀਆਂ, ਇਹ 150 ਹੈਗੀਆਂ ਜਾਂ 150 ਗ੍ਰਾਮ ਹੈਗੀਆਂ। ਤੇ 50 ਗ੍ਰਾਮ ਹੀ ਆਪਾਂ ਇਹਦੇ ਵਿੱਚ ਜੀ ਇਹ ਡਰਾਈ ਪੀਚ ਜਿਹੜੇ ਹੈਗੇ ਆ ਇਹ ਪਾਵਾਂਗੇ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਜੀ ਆਪਾਂ ਪਹਿਲਾਂ ਤਾਂ ਰੋਸਟ ਕਰਨਾ ਹੈਗਾ ਆ। ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਸਟੋਵ ਨੂੰ ਚਲਾਉਣਾ ਹੈਗਾ ਆ। ਹਾਂਜੀ, ਆਪਾਂ ਜੀ ਬਹੁਤ ਸਲੋ ਹੀਟ ਤੇ ਇਹਨੂੰ ਰੱਖਣਾ ਹੈਗਾ ਆ ਸਟੋਵ ਨੂੰ, ਕਿਉਂਕਿ ਆਪਾਂ ਥੋੜਾ ਜਿਹਾ ਇਹਨਾਂ ਨੂੰ ਰੋਸਟ ਕਰਨਾ ਹੈਗਾ। ਸਭ ਤੋਂ ਪਹਿਲਾਂ ਆਪਾਂ ਜਿਹੜਾ ਆਪਣੇ ਪਿਸਤਾ ਤੇ ਹੈਗੇ ਆ, ਮਿਲਨ ਸੀਡ ਹੈਗੇ ਆ, ਇਹਨਾਂ ਨੂੰ ਆਪਾਂ ਰੋਸਟ ਕਰ ਲੈਣਾ ਹੈਗਾ ਆ। ਸਿਰਫ ਥੋੜੇ ਗਰਮ ਜਿਹਾ ਹੀ ਕਰਨਾ ਆ ਇਹਨਾਂ ਨੂੰ, ਬਹੁਤ ਜ਼ਿਆਦਾ ਨਹੀਂ ਕਰਨਾ ਹੈਗਾ। ਫਿਰ ਇਹ ਆਪਣੇ ਵਧੀਆ ਟੇਸਟ ਬਣਦਾ। ਇਹ ਜੀ ਬਹੁਤ ਹੀ ਜ਼ਿਆਦਾ ਹੈਲਥੀ, ਜਿਸ ਤਰ੍ਹਾਂ ਆਪਾਂ ਬਾਰ ਬਣਾਉਣੇ ਆ, ਪਰ ਆਪਾਂ ਇਹ ਹੈਲਥੀ ਰੋਲ ਬਣਾਉਣੇ ਹੈਗੇ ਆ, ਜਿੱਦਾਂ ਐਨਰਜੀ ਵਾਲੇ ਹੁੰਦੇ ਆ, ਬਹੁਤ ਗੁੱਡ ਹੈਗੇ ਆਪਣੀ ਹੈਲਥ ਵਾਸਤੇ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਰੋਸਟ ਕਰਕੇ ਫਿਰ ਆਪਾਂ ਇਹਨੂੰ ਥਾਲੀ ਦੇ ਵਿੱਚ ਕੱਢ ਲੈਣਾ। ਫਿਰ ਆਪਾਂ ਆਪਣੇ ਦੂਸਰੇ ਜਿਹੜੇ ਚਾਰੇ ਮਗਜ਼ ਉਹ ਕਰਾਂਗੇ। 1 ਤੋਂ 2 ਮਿੰਟ ਹੀ ਆਪਾਂ ਇਹਨਾਂ ਨੂੰ ਰੋਸਟ ਕਰਨਾ, ਬਹੁਤ ਜ਼ਿਆਦਾ ਨਹੀਂ ਕਰਨਾ, ਥੋੜੇ ਗਰਮ ਜਿਹਾ ਹੀ ਆਪਾਂ ਇਹਨਾਂ ਨੂੰ ਕਰਨਾ ਹੈਗਾ ਆ। ਤੇ ਫਿਰ ਇਹਨਾਂ ਦਾ ਕਰੰਚੀ ਹੋ ਕੇ ਬਹੁਤ ਵਧੀਆ ਟੇਸਟ ਹੋ ਜਾਂਦਾ ਆ। ਹਾਂਜੀ, ਜਿਹੜੀਆਂ ਆਪਣੇ ਕੋਲ ਜੀ ਖਜੂਰਾਂ ਤੇ ਡਰਾਈ ਫਰੂਟ ਹੈਗਾ ਆ, ਇਹਨਾਂ ਨੂੰ ਆਪਾਂ ਥੋੜਾ ਜਿਹਾ 5 ਮਿੰਟ ਲਈ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ ਹੈਗਾ ਆ। ਹਾਂਜੀ, ਨਾਲ ਹੀ ਮੈਂ ਇਹਨਾਂ ਨੂੰ ਪਾਣੀ ਦੇ ਵਿੱਚ ਇਸ ਤਰ੍ਹਾਂ ਪਾ ਦੂੰਗੀ। ਇਹ ਜਿਹੜੇ ਆਪਣੇ ਪੀਚ ਵੀ ਹੈਗੇ ਆ ਤੇ ਖਜੂਰਾਂ ਵੀ ਹੈਗੀਆਂ ਆ।
ਕਿਉਂਕਿ ਥੋੜ੍ਹੇ ਜਿਹੇ ਵਾਸ਼ ਵੀ ਹੋ ਜਾਂਦੇ ਆ ਤਾਂ ਫਿਰ ਇਹ ਥੋੜ੍ਹੇ ਜਿਹੇ ਜੀ ਸੌਫਟ ਵੀ ਹੋ ਜਾਂਦੇ ਹੈਗੇ ਆ। ਥੋੜ੍ਹਾ ਜਿਹਾ 5-6 ਮਿੰਟ ਆਪਾਂ ਇਹਨਾਂ ਨੂੰ ਇੱਦਾਂ ਭਿਉਂ ਕੇ ਰੱਖਣਾ ਹੈਗਾ ਆ, ਜਦ ਤੱਕ ਆਪਾਂ ਆਪਣੇ ਜੀ ਸੀਡ ਰੋਸਟ ਕਰ ਲੈਣੇ ਹੈਗੇ ਆ। ਹਾਂਜੀ, ਇਸੇ ਤਰ੍ਹਾਂ ਜਿਹੜੀ ਆਪਣੀ ਕੋਲ ਰੇਜ਼ਨ ਹੈਗੀ ਆ, ਇਹਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਭਿਉਂ ਦੇਣਾ ਹੈਗਾ ਆ, ਫਿਰ ਆਪਣੀ ਵਾਸ਼ ਵੀ ਹੋ ਜਾਂਦੀ, ਸੌਫਟ ਵੀ ਹੋ ਜਾਊਗੀ। ਹਾਂਜੀ, ਆਪਣੇ ਜਿਹੜੇ ਮਿਲਨ ਸੀਡ ਹੈਗੇ ਆਲਮੋਸਟ ਇਹ ਹੋ ਗਏ ਆ ਰੋਸਟ। ਇਹਨਾਂ ਨੂੰ ਮੈਂ ਇੱਕ ਥਾਲੀ ਦੇ ਵਿੱਚ ਇੱਦਾਂ ਕੱਢ ਲੈਣਾ ਹੈਗਾ ਆ। ਇਸੇ ਤਰ੍ਹਾਂ ਜੀ ਆਪਣੇ ਜਿਹੜੇ ਚਾਰੇ ਮਗਜ਼ ਹੈਗੇ, ਇਹ ਵੀ ਆਪਾਂ ਇਹਦੇ ਵਿੱਚ ਪਾ ਕੇ ਤਾਂ ਰੋਸਟ ਕਰ ਲੈਣੇ ਹੈਗੇ ਆ। ਬਾਅਦ ਦੇ ਵਿੱਚ ਹੀ ਆਪਾਂ ਜਿਹੜੇ ਆਪਣੇ ਵਾਲਨਟ ਅਖਰੋਟ ਹੈਗੇ, ਇਹ ਰੋਸਟ ਕਰਾਂਗੇ। ਹਾਂਜੀ, ਆਪਾਂ ਜੀ ਹੁਣ ਜਿਹੜੇ ਆਪਣੇ ਅਖਰੋਟ ਵਾਲਨਟ ਹੈਗੇ ਆ, ਇਹ ਵੀ ਆਪਾਂ ਥੋੜ੍ਹੇ ਜਿਹੇ ਹਾਂਜੀ ਰੋਸਟ ਕਰਨੇ ਹੈਗੇ ਆ। ਆਪਣੇ ਜਿਹੜੇ ਮਿਲਨ ਸੀਡ ਤਾਂ ਚਾਰੇ ਮਗਜ਼ ਹੈਗੇ, ਉਹ ਆਪਾਂ ਸਾਰੇ ਰੋਸਟ ਕਰਕੇ ਰੱਖ ਲਏ ਹੈਗੇ ਆ। ਇਹਨਾਂ ਨੂੰ ਆਪਾਂ ਹੁਣ ਥੋੜ੍ਹਾ ਜਿਹਾ ਗਰਮ ਕਰਨਾ ਹੈਗਾ ਆ। ਹਾਂਜੀ, ਇਹਨਾਂ ਨੂੰ ਆਪਾਂ ਜੀ ਫਿਰ ਨਾਈਫ ਦੇ ਨਾਲ ਕ੍ਰਸ਼ ਕਰਨਾ ਹੈਗਾ। ਜਿਹੜੇ ਵਾਲਨਟ ਹੈਗੇ ਆ, ਇਹਨਾਂ ਨੂੰ ਆਪਾਂ ਗ੍ਰਾਈਂਡ ਨਹੀਂ ਕਰਨਾ ਹੈਗਾ। ਬਸ ਇੱਕ ਅੱਧਾ ਮਿੰਟ ਹੀ ਆਪਾਂ ਇਹਨਾਂ ਨੂੰ ਵੀ ਕਰਨਾ ਹੈਗਾ, ਜ਼ਿਆਦਾ ਨਹੀਂ ਕਰਨਾ ਹੈਗਾ। ਹਾਂਜੀ, ਆਪਾਂ ਇਹਨੂੰ ਆਪਣੇ ਫੱਟੀ ਦੇ ਉੱਤੇ, ਇਹਦੇ ਕਟਿੰਗ ਬੋਰਡ ਦੇ ਉੱਤੇ ਆਪਾਂ ਰੱਖ ਲੈਣਾ ਹੈਗਾ ਇਸ ਤਰ੍ਹਾਂ। ਤੇ ਇਹਨਾਂ ਨੂੰ ਆਪਾਂ ਜੀ ਹੁਣ ਕੀ ਕਰਨਾ ਹੈਗਾ, ਇਹਨਾਂ ਨੂੰ ਆਪਾਂ ਨਾਈਫ ਦੇ ਨਾਲ ਛੋਟਾ ਛੋਟਾ ਇਦਾਂ ਕ੍ਰਸ਼ ਕਰਨਾ ਹੈਗਾ ਆ, ਕਿਉਂਕਿ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਬਰੀਕ ਕਰਨਾ ਹੈਗਾ ਆ। ਜੇ ਆਪਾਂ ਇਹਨਾਂ ਨੂੰ ਗ੍ਰਾਈਂਡਰ 'ਚ ਕਰਦੇ ਹਾਂ ਤਾਂ ਫਿਰ ਇੰਨੇ ਇਹ ਵਧੀਆ ਨਹੀਂ ਹੁੰਦੇ ਹੈਗੇ। ਹਾਂਜੀ, ਆਪਣੇ ਜਿਹੜੇ ਵਾਲਨਟ ਹੈਗੇ, ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਕੱਟ ਲਿਆ ਹੈਗਾ, ਕ੍ਰਸ਼ ਕਰ ਲਿਆ ਹੈਗਾ। ਹੁਣ ਦੇਖੋ ਜੀ, ਬਹੁਤ ਹੀ ਵਧੀਆ ਇਦਾਂ ਦੇ ਆਪਾਂ ਨੂੰ ਇਹ ਦਰਦਰੇ ਜਿਹੇ ਚਾਹੀਦੇ ਆ, ਬਹੁਤ ਜ਼ਿਆਦਾ ਵੀ ਨਹੀਂ ਆਪਾਂ ਇਹ ਬਰੀਕ ਕਰਨੇ ਹੈਗੇ। ਹੁਣ ਆਪਾਂ ਇਹਨਾਂ ਨੂੰ ਡੋਂਗੇ ਦੇ ਵਿੱਚ ਪਾ ਲੈਣਾ ਹੈਗਾ। ਹਾਂਜੀ, ਇਸ ਤਰ੍ਹਾਂ ਹੀ ਮੈਂ ਇਹਨੂੰ ਪਾ ਦਿੰਦੀ ਹੈਗੀ ਆ। ਜੇ ਆਪਾਂ ਗ੍ਰਾਈਂਡਰ 'ਚ ਕਰਦੇ ਤਾਂ ਬਹੁਤ ਬਰੀਕ ਇਹਨਾਂ ਦਾ ਪਾਊਡਰ ਬਣ ਜਾਂਦਾ, ਉਹ ਵੀ ਨਹੀਂ ਫਿਰ ਆਪਣਾ ਫਿਰ ਵਧੀਆ ਨਹੀਂ ਆਪਣੇ ਰੋਲ ਬਣਦੇ ਹੈਗੇ। ਹੁਣ ਆਪਾਂ ਜੀ ਕੀ ਕਰਨਾ ਹੈਗਾ, ਜਿਹੜੀਆਂ ਆਪਣੀਆਂ ਖਜੂਰਾਂ ਹੈਗੀਆਂ ਪਾਣੀ 'ਚ ਭਿੰਤੀਆਂ, ਇਹਨਾਂ ਦਾ ਵੀ ਆਪਾਂ ਸਾਰਾ ਪਾਣੀ ਕੱਢ ਲੈਣਾ ਹੈਗਾ ਆ। ਹਾਂਜੀ, ਭੇਂ ਕੇ ਫਿਰ ਇਹ ਦੇਖੋ ਜੀ ਬਹੁਤ ਜ਼ਿਆਦੀਆਂ ਆਪਣੀਆਂ ਇਹ ਸੌਫਟ ਹੁਣ ਹੋ ਗਈਆਂ। ਹੁਣ ਆਪਾਂ ਇਹਨੂੰ ਜਿਹੜੇ ਇਹਨਾਂ ਦੇ ਸੀਡ ਆ ਕੱਢ ਦੇਣੇ ਹੈਗੇ ਆ। ਇਸ ਤਰ੍ਹਾਂ ਹੀ ਆਪਣੇ ਜਿਹੜੇ ਹੈਗੇ ਆ ਇਹ ਪੀਚ ਹੈਗੇ, ਇਹ ਵੀ ਆਪਾਂ ਕੱਢ ਲੈਣੇ, ਡਰਾਈ ਹੋ ਗਏ ਹੁਣ। ਇਹ ਸਾਰੀਆਂ ਨੂੰ ਆਪਾਂ ਜੀ ਕੱਟ ਲੈਣਾ ਹੈਗਾ ਆ ਨਾਈਫ ਦੇ ਨਾਲ ਹੀ।
ਸੌਗੀ ਵੀ ਆਪਾਂ ਕੱਟ ਲੈਣੀ ਹੈਗੀ ਆ। ਸੌਗੀ ਤਾਂ ਇੱਦਾਂ ਹੀ ਪਾ ਦੇਣੀ, ਇਹਨੂੰ ਕੱਟਣ ਦੀ ਜ਼ਰੂਰਤ ਨਹੀਂ ਹੈਗੀ, ਮਿਕਸ ਹੋ ਜਾਂਦੀ ਆ। ਹਾਂਜੀ, ਜਿਹੜੇ ਆਪਣੇ ਜੀ ਇਹ ਹੁਣ ਖਜੂਰਾਂ ਹੈਗੀਆਂ, ਡੇਟ ਹੈਗੇ ਆ, ਇਹਨਾਂ ਨੂੰ ਆਪਾਂ ਪਹਿਲਾਂ ਤਾਂ ਆਪਾਂ ਕੱਟ ਕੇ ਇਹਨਾਂ ਦੇ ਸੀਡ ਜਿਹੜੇ ਹੈਗੇ ਉਹ ਵਿੱਚੋਂ ਸੈਪਰੇਟ ਕਰ ਦੇਣੇ ਹੈਗੇ ਆ। ਉੱਦਾਂ ਤਾਂ ਇਹ ਮੈਂ ਸੀਡਲੈਸ ਹੀ ਲਿਆਂਦੀ ਆ, ਕੋਈ ਹੈ ਨਹੀਂ, ਪਰ ਫਿਰ ਵੀ ਆਪਾਂ ਨੂੰ ਇਹਨਾਂ ਨੂੰ ਚੈੱਕ ਕਰਨਾ ਪੈਣਾ ਹੈਗਾ ਆ। ਇਹਨਾਂ ਨੂੰ ਕੱਟ ਲੈਣਾ ਆਪਾਂ ਛੋਟਾ ਛੋਟਾ ਇਸ ਤਰ੍ਹਾਂ ਹੀ। ਸੀਡ ਹੈ ਤਾਂ ਨਹੀਂ, ਪਰ ਸਮ ਟਾਈਮ ਹੁੰਦਾ ਕਈ ਵਾਰੀ ਕੋਈ ਨਾ ਕੋਈ ਵਿੱਚ ਰਹਿ ਜਾਂਦਾ ਹੈਗਾ ਆ ਸੀਡ। ਇਹਨਾਂ ਜਿੱਦਾਂ ਆਪਾਂ ਸਲਾਈਸ ਨਹੀਂ ਕੱਟਦੇ ਹੈਗੇ, ਇਸ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਕੱਟ ਲੈਣਾ ਹੈਗਾ ਆ। ਮੇਕ ਸ਼ੋਰ ਜੀ ਤੁਸੀਂ ਜਿਹੜੀਆਂ ਖਜੂਰਾਂ ਲੈਣੀਆਂ ਥੋੜ੍ਹੀਆਂ ਜਿਹੀਆਂ ਸੌਫਟ ਵਧੀਆ ਕੁਆਲਿਟੀ ਦੀਆਂ ਹੋਣੀਆਂ ਚਾਹੀਦੀਆਂ, ਫਿਰ ਉਹ ਆਪਣੀਆਂ ਵਧੀਆ ਹਾਂਜੀ ਮਿਕਸ ਹੋ ਜਾਂਦੀਆਂ ਹੈਗੀਆਂ ਆ। ਆਪਣੇ ਜੀ ਜਿਹੜੇ ਵੀ ਆਪਣੇ ਡਰਾਈ ਫਰੂਟ ਸੀਗੇ, ਖਜੂਰਾਂ ਤੇ ਆਪਣੇ ਕੋਲ ਡਰਾਈ ਪੀਚ ਤੇ ਸੌਗੀ, ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਦਰਦਰਾ ਜਿਹਾ ਕ੍ਰਸ਼ ਕਰ ਲਿਆ ਹੈਗਾ ਆ। ਹੁਣ ਆਪਾਂ ਜੀ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕਰ ਦੇਣੀਆਂ ਜਿਹੜੇ ਆਪਣੇ ਸੀਡ ਹੈਗੇ ਆ। ਆਪਾਂ ਜੀ ਇਹਨਾਂ ਦੀ ਹੁਣ ਡੋ ਬਣਾਉਣੀ ਹੈਗੀ, ਜਿਸ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਲ ਦੇਣਾ ਹੈਗਾ ਤੇ ਫਿਰ ਆਪਾਂ ਇਹਨਾਂ ਦਾ ਰੋਲ ਬਣਾ ਦੇਣਾ। ਹਾਂਜੀ, ਰੋਲ ਵੀ ਬਣਾ ਸਕਦੇ ਆ ਆਪਾਂ, ਬਾਲ ਵੀ ਬਣਾ ਸਕਦੇ, ਜਿੱਦਾਂ ਛੋਟੇ ਛੋਟੇ ਲੱਡੂ ਬਣਾਉਣੇ, ਪਰ ਆਪਾਂ ਰੋਲ ਬਣਾਵਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਹੁਣ ਸਾਰਿਆਂ ਨੂੰ ਇਹਨਾਂ ਨੂੰ ਜੀ ਮਿਕਸ ਕਰਨਾ ਹੈਗਾ ਚੰਗੀ ਤਰ੍ਹਾਂ, ਜਿੱਦਾਂ ਡੋ ਵਾਂਗੂ ਹੀ, ਜਿੱਦਾਂ ਆਪਾਂ ਦੂਸਰੀ ਡੋ ਬਣਾਉਣੀ, ਇੱਦਾਂ ਹੀ ਸਾਰੀਆਂ ਚੀਜ਼ਾਂ ਦੀ ਬਣਾਉਣੀ ਹੈਗੀ ਆ। ਖਜੂਰਾਂ ਹਾਂਜੀ ਬਹੁਤ ਸੌਫਟ ਹੋਇਆ ਤੇ ਇਹ ਹਾਂਜੀ ਸੀਡਲੈਸ ਖਜੂਰਾਂ ਹੈਗੀਆਂ ਆ, ਤੇ ਤੁਸੀਂ ਵੀ ਇਸ ਤਰ੍ਹਾਂ ਸੀਡਲੈਸ ਹੀ ਲੈਣੀਆਂ, ਬਹੁਤ ਵਧੀਆ ਇਹ ਮਿਕਸ ਹੋ ਗਈਆਂ। ਹਾਂਜੀ, ਸੌਫਟ ਬਹੁਤ ਆ ਇਹ ਜੀ, ਬਹੁਤ ਹੀ ਤਾਕਤਵਰ ਹਾਂਜੀ ਰੋਲ ਬਣਦੇ ਹੈਗੇ ਆ। ਆਪਾਂ ਨੂੰ ਜ਼ਰੂਰ ਹਾਂਜੀ ਬਣਾਉਣੇ ਚਾਹੀਦੇ ਤੇ ਬੱਚਿਆਂ ਨੂੰ ਵੀ ਬਣਾ ਕੇ ਦੇਣੇ ਚਾਹੀਦੇ, ਬਹੁਤ ਹੀ ਜ਼ਿਆਦਾ ਹੈਲਥੀ ਆ। ਜਿਸ ਤਰ੍ਹਾਂ ਆਪਾਂ ਹੈਲਥੀ ਬਾਰ ਬਣਾਉਣੇ ਆ, ਉਸੇ ਤਰ੍ਹਾਂ ਹੀ ਆਪਣੇ ਹੈਲਥੀ ਰੋਲ ਹੈਗੇ ਆ। ਹਾਂਜੀ, ਬਹੁਤ ਐਨਰਜੀ ਆ ਇਹਨਾਂ ਦੇ ਵਿੱਚ। ਆਪਣਾ ਜੀ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਜਿਸ ਤਰ੍ਹਾਂ ਆਪਾਂ ਇਹਨੂੰ ਗੁੰਨੀ ਦਾ ਹੁੰਦਾ ਚੰਗੀ ਤਰ੍ਹਾਂ ਮਲ ਕੇ ਤੇ ਆਪਾਂ ਇਹਦੀ ਬਹੁਤ ਹੀ ਸੌਫਟ ਹਾਂਜੀ ਡੋ ਤਿਆਰ ਇੱਦਾਂ ਕਰਨੀ ਹੈਗੀ ਆ। ਹੁਣ ਆਪਾਂ ਕੀ ਕਰਨਾ ਜੀ, ਇਹਦੇ ਇੱਦਾਂ ਲੰਬੇ ਜਿਹੜੇ ਰੋਲ ਬਣਾਉਣੇ ਹੈਗੇ ਆ, ਬਣਾ ਕੇ ਤੇ ਫਿਰ ਆਪਾਂ ਇਹਨੂੰ ਇੱਕ ਪਲਾਸਟਿਕ ਦੇ ਵਿੱਚ ਰੋਲ ਕਰਕੇ ਤੇ ਫਿਰ ਆਪਾਂ ਅੱਧੇ ਪੌਣੇ ਘੰਟੇ ਲਈ ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ। ਜੇ ਬਹੁਤ ਜਲਦੀ ਕਰਨਾ ਤੁਸੀਂ ਫਰਿੱਜ 'ਚ ਰੱਖ ਸਕਦੇ, ਨਹੀਂ ਫਰਿੱਜ 'ਚ ਵੀ ਰੱਖ ਸਕਦੇ ਹੈਗੇ ਆ। ਇਸ ਤਰ੍ਹਾਂ ਆਪਾਂ ਜੀ ਇੱਕ ਰੋਲ ਮੈਂ ਅੱਜ ਬਣਾ ਕੇ ਰੱਖਿਆ ਹੋਇਆ ਜਿਹੜਾ ਹੈਗਾ ਆ, ਤੇ ਦੂਸਰਾ ਵੀ ਇਸ ਤਰ੍ਹਾਂ ਹੀ ਬਣਾ ਲੈਣਾ, ਕਿਉਂਕਿ ਆਪਣੇ ਕੋਲ ਥੋੜ੍ਹਾ ਜ਼ਿਆਦਾ ਸੀਗਾ ਇਹ ਸਟੱਫ ਤੇ ਦੋ ਰੋਲ ਬਣ ਜਾਣੇ ਆਪਣੇ। ਬਾਅਦ ਦੇ ਵਿੱਚ ਫਿਰ ਆਪਾਂ ਇਹਨੂੰ ਜਦੋਂ ਇਹ ਥੋੜ੍ਹੇ ਡਰਾਈ ਹੋ ਜਾਂਦੇ ਹੈਗੇ ਆ, ਫਿਰ ਆਪਾਂ ਜੀ ਇਹਨੂੰ ਕੱਟ ਸਕਦੇ ਆ। ਆਪਾਂ ਬਾਲ ਵੀ ਬਣਾ ਸਕਦੇ, ਜਿੱਦਾਂ ਲੱਡੂ ਵੀ ਛੋਟੇ ਛੋਟੇ ਤੇ ਰੋਲ ਵੀ ਬਣਾ ਸਕਦੇ ਆ। ਹਾਂਜੀ, ਜਿੱਦਾਂ ਬਰਫੀ ਰੋਲ ਹੁੰਦੇ ਹੈਗੇ ਆ।
ਆਪਾਂ ਇਹਨੂੰ ਬਹੁਤ ਜ਼ਿਆਦਾ, ਹਾਂਜੀ, ਇਹਦੇ ਸਾਈਡਾਂ ਵਗੈਰਾ ਜਿੱਦਾਂ ਇੱਦਾਂ ਸਮੂਥ ਬਣਾਉਣੀਆਂ ਹੈਗੀਆਂ, ਕਿਉਂਕਿ ਇਹ ਡਰਾਈ ਫਰੂਟ ਹੈਗੇ ਆ, ਫਿਰ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਂਦੇ ਆ। ਹੁਣ ਕੀ ਕਰਨਾ ਜੀ, ਆਪਾਂ ਜਿਹੜੇ ਸੈਸਮੀ ਸੀਡ ਹੁੰਦੇ ਆ, ਤਿਲ ਹੈਗੇ ਆ, ਉਹ ਆਪਾਂ ਇਹਨਾਂ ਦੇ ਉੱਤੇ ਥੋੜੇ ਲਾ ਦੇਣੇ ਹੈਗੇ। ਆਪਾਂ ਫੱਟੀ ਦੇ ਉੱਤੇ ਪਾ ਕੇ ਤੇ ਫਿਰ ਥੋੜੇ ਇਹਨਾਂ ਨੂੰ ਕੋਟ ਕਰ ਦੇਣਾ ਹੈਗਾ। ਫਿਰ ਬਾਅਦ ਦੇ ਵਿੱਚ ਆਪਾਂ ਇਹਨਾਂ ਰੋਲ ਕਰ ਦੇਣਾ ਪਲਾਸਟਿਕ ਦੇ ਵਿੱਚ। ਉਹ ਜੀ ਦਿਖਾ ਦਿੰਦੀ। ਆਪਣੇ ਜੀ ਰੋਲ ਆਪਾਂ ਦੋਨੇ ਇਹ ਬਣਾ ਲਏ ਹੈਗੇ, ਆਪਣੇ ਰੈਡੀ ਹੋ ਗਏ। ਹੁਣ ਆਪਾਂ ਕੀ ਕਰਨਾ, ਆਪਾਂ ਜਿਹੜੀ ਇਹ ਸੈਸਮੀ ਸੀਡ ਹੈਗੇ ਆ, ਥੋੜੇ ਜਿਹਾ ਆਪਾਂ ਇਹਨਾਂ ਨੂੰ ਵੀ ਗਰਮ ਕਰ ਲਿਆ ਸੀਗਾ ਤੇ ਫੱਟੀ ਦੇ ਉੱਪਰ ਆਪਾਂ ਇਸ ਤਰ੍ਹਾਂ ਪਾ ਲਏ ਹੈਗੇ ਆ। ਇਹ ਜੀ ਆਪਾਂ ਹੁਣ ਰੋਲ ਜਿਹੜੇ ਆਪਣੇ ਇਹ ਕੋਟ ਕਰਨਾ ਹੈਗਾ, ਇਹਨਾਂ ਦੇ ਉੱਤੇ ਇਦਾਂ ਲਗਾਉਣੇ ਆ ਰੋਲ, ਕਿਉਂਕਿ ਬਾਅਦ ਦੇ ਵਿੱਚ ਜਦੋਂ ਇਹ ਡਰਾਈ ਹੋ ਗਿਆ ਫਿਰ ਨਹੀਂ ਓਨੇ ਵਧੀਆ ਲੱਗਦੇ ਜਿੱਦਾਂ ਆਪਾਂ ਜੇ ਪਹਿਲਾਂ ਲਾਉਣੇ ਹੈਗੇ ਆ। ਇਸ ਤਰ੍ਹਾਂ ਆਪਣਾ ਜਿਹੜਾ ਦੂਸਰਾ ਰੋਲ ਵੀ ਬਣਾ ਕੇ ਰੱਖਿਆ, ਉਹ ਵੀ ਆਪਾਂ ਇਸ ਤਰ੍ਹਾਂ ਲਾ ਸਕਦੇ ਆ। ਜੇ ਤੁਸੀਂ ਨਹੀਂ ਸੈਸਮੀ ਲਾਉਣੀ ਤਾਂ ਤੁਸੀਂ ਹੋਰ ਵੀ ਜਿਹੜੀ ਵੀ ਚੀਜ਼ ਲਾਈਕ ਕਰਦੇ ਆ, ਪੋਪੀ ਸੀਡ ਵੀ ਆਪਾਂ ਇਹਦੇ ਉੱਤੇ ਲਗਾ ਸਕਦੇ, ਕੋਟ ਕਰ ਸਕਦੇ ਹੈਗੇ ਆ। ਫਿਰ ਇਹ ਜੀ ਬਹੁਤ ਵਧੀਆ, ਇਹਨਾਂ ਦੀ ਲੁੱਕ ਵੀ ਬਹੁਤ ਵਧੀਆ ਲੱਗਦੀ ਹੈ ਰੋਲ ਜਦੋਂ ਆਪਾਂ ਕੱਟਦੇ ਹੈਗੇ ਮਠਿਆਈ। ਹਾਂਜੀ, ਤੇ ਹੁਣ ਆਪਾਂ ਕੀ ਕਰਨਾ, ਇੱਕ ਪਲਾਸਟਿਕ ਲੈ ਲੈਣੀ ਆ ਆਪਾਂ, ਉਹਦੇ ਵਿੱਚ ਇਹ ਸੈਪਰੇਟ ਸੈਪਰੇਟ ਦੋਨੇ ਰੋਲ ਜਿਹੜੇ ਹੈਗੇ ਆਪਾਂ ਹੁਣ ਰੈਪ ਕਰ ਲੈਣੇ ਹੈਗੇ ਆ। ਆਪਣਾ ਜੀ ਜਿਹੜਾ ਰੋਲ ਆ ਹੁਣ ਆਪਣੇ ਰੈਡੀ ਆ। ਹੁਣ ਆਪਾਂ ਜਿਹੜੀ ਪਲਾਸਟਿਕ ਲੈ ਲਈ ਹੈਗੀ, ਇਹਨੂੰ ਇਦਾਂ ਕੱਟ ਕੇ ਤੇ ਇੱਥੇ ਆਪਾਂ ਕਾਊਂਟਰ ਦੇ ਉੱਤੇ ਇਦਾਂ ਲੱਗੇ ਕਰਨ ਤੇ ਰੋਲ ਕਰਨਾ ਇਹਨੂੰ। ਥੋੜਾ ਜਿਹਾ ਆਪਾਂ ਇਹਨੂੰ ਗਰੀਸ ਕਰ ਲੈਣਾ। ਇਹਦੇ ਉੱਤੇ ਮੈਂ ਥੋੜਾ ਜਿਹਾ, ਹਾਂਜੀ, ਆਇਲ ਪਾਇਆ ਹੈਗਾ ਆ, ਕਿਉਂਕਿ ਫਿਰ ਜ਼ਿਆਦਾ ਨਾਲ ਸਟਕ ਨਹੀਂ ਹੁੰਦਾ ਹੈਗਾ ਛੇਤੀ। ਫਿਰ ਜਦੋਂ ਆਪਾਂ ਕੱਢਣਾ ਰੋਲ ਤਾਂ ਫਿਰ ਈਜ਼ੀ ਰਹਿੰਦਾ ਹੈਗਾ ਆ। ਤੇ ਹੁਣ ਜੀ ਆਪਣਾ ਜਿਹੜਾ ਇਹ ਰੋਲ ਹੈਗਾ, ਇਹਨੂੰ ਆਪਾਂ ਇੱਦਾਂ ਪਲਾਸਟਿਕ ਦੇ ਵਿੱਚ ਇਹਨੂੰ ਆਪਾਂ ਜੀ ਰੋਲ ਕਰ ਦੇਣਾ। ਫਿਰ ਇਹ ਬਹੁਤ ਵਧੀਆ ਜਦੋਂ ਇਹਨੇ ਜੰਮਣਾ ਆ, ਫਿਰ ਵਧੀਆ ਹੋ ਜਾਂਦਾ। ਇਹਨੂੰ ਆਪਾਂ ਨਾਈਸ ਆਪਾਂ ਇਹਦੀਆਂ ਸਾਈਡਾਂ ਸੁਈਡਾਂ ਹੁਣੇ ਹਾਂਜੀ ਸੈੱਟ ਕਰਨੀਆਂ ਹੈਗੀਆਂ, ਫਿਰ ਬਾਅਦ ਦੇ ਵਿੱਚ ਨਹੀਂ ਤਾਂ ਫਿਰ ਇਹ ਹਾਰਡ ਹੋ ਜਾਂਦਾ ਜਦੋਂ ਜੰਮ ਜਾਣਾ ਇਹਨੇ। ਥੋੜਾ ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਆਪਾਂ ਰੋਲ ਕਰ ਦੇਣਾ, ਕਿਉਂਕਿ ਆਪਣੀ ਫਿਰ ਸੀਡ ਵਗੈਰਾ ਜਿਹੜੇ ਸੈਸਮੀ ਆ ਉੱਪਰ ਚੰਗੀ ਤਰ੍ਹਾਂ ਕੋਟ ਹੋ ਜਾਂਦੇ ਆ। ਹੁਣ ਆਪਾਂ ਕੀ ਕਰਨਾ ਹੈਗਾ, ਇਹਨੂੰ ਇੱਥੋਂ ਬੰਨ ਦੇਣਾ, ਜਿਹੜੀ ਆਪਣੀ ਐਕਸਟਰਾ ਪਲਾਸਟਿਕ ਹੈਗੀ ਆਪਾਂ ਉਹਨੂੰ ਕੱਟ ਦੇਣਾ ਹੈਗਾ ਆ। ਹਾਂਜੀ, ਜਿੰਨੀ ਕੁ ਆਪਣੀ ਐਕਸਟਰਾ ਹੈਗੀ ਆਪਾਂ ਕੱਟ ਦੇਣੀ ਹੈਗੀ ਆ। ਇਸ ਤਰ੍ਹਾਂ ਆਪਾਂ ਜਿਹੜਾ ਆਪਣਾ ਦੂਸਰੀ ਸਾਈਡ ਆ ਉਹ ਵੀ ਇਦਾਂ ਇਹਨੂੰ ਰੋਲ ਕਰਕੇ ਤਾਂ ਗੱਠ ਬੰਨ ਦੇਣੀ ਹੈਗੀ ਆ।
ਹਾਂਜੀ, ਹੁਣ ਇਹ ਜੀ ਆਪਣਾ ਬਣ ਗਿਆ ਹੈਗਾ ਤੇ ਇਹਨੂੰ ਆਪਾਂ 1 ਘੰਟੇ ਲਈ ਹੁਣ ਫਰਿੱਜ ਵਿੱਚ ਜਾਂ ਫ੍ਰੀਜ਼ਰ 'ਚ ਰੱਖ ਸਕਦੇ ਹੈਗੇ। ਇਸ ਤਰ੍ਹਾਂ ਹੀ ਆਪਣਾ ਦੂਜਾ ਰੋਲ ਵੀ ਆਪਾਂ ਰੈਡੀ ਕਰ ਲੈਣਾ ਹੈ। ਆਪਣੇ ਦੋਨੇ ਰੋਲ ਜੀ ਰੈਡੀ ਹੋ ਗਏ ਆ। ਦੂਸਰਾ ਵੀ ਆਪਾਂ ਇਸ ਤਰ੍ਹਾਂ ਇਹਨੂੰ ਪਲਾਸਟਿਕ ਦੇ ਵਿੱਚ ਰੈਪ ਕਰਕੇ ਤਾਂ ਇਹਨੂੰ ਇਦਾਂ ਗੱਠ ਬੰਨ੍ਹ ਦਿੱਤੀ ਹੈਗੀ ਆ। ਹੁਣ ਆਪਾਂ 1 ਘੰਟੇ ਲਈ ਇਹਨੂੰ ਫਰੀਜ਼ਰ ਦੇ ਵਿੱਚ ਜਾਂ ਫਰਿੱਜ ਦੇ ਵਿੱਚ ਰੱਖ ਸਕਦੇ ਹੈਗੇ ਆ ਤੇ ਫਿਰ ਤੁਹਾਨੂੰ ਆਪਾਂ ਬਾਅਦ ਦੇ ਵਿੱਚ ਦਿਖਾਉਣੇ ਜੀ ਕਿਸ ਤਰ੍ਹਾਂ ਦੇ ਆਪਣੇ ਇਹ ਰੋਲ ਕੱਟ ਕੇ ਬਣਦੇ ਹੈਗੇ ਆ। ਆਪਣਾ ਜੀ 1 ਆਵਰ ਹੋ ਗਿਆ ਹੁਣ ਆਪਾਂ ਨੂੰ ਇਹ ਰੱਖਿਆ ਨੂੰ ਫਰੀਜ਼ਰ ਦੇ ਵਿੱਚ ਰੋਲ ਜਿਹੜੇ ਹੈਗੇ ਆ। ਤੇ ਹੁਣ ਆਪਾਂ ਕੀ ਕਰਨਾ, ਇਹਨਾਂ ਨੂੰ ਓਪਨ ਕਰਕੇ ਹੁਣ ਆਪਾਂ ਇਹਨਾਂ ਦੇ ਪੀਸਸ ਕੱਟ ਲੈਣੇ ਆ। ਪਹਿਲਾਂ ਹਾਂਜੀ ਇੱਕ ਮੈਂ ਸਾਈਡ ਤੇ ਰੱਖ ਲੈਣੀ ਆ ਤੇ ਇੱਕ ਦਾ ਆਪਾਂ ਕੱਟ ਲੈਣੇ ਹੈਗੇ ਆ। ਹਾਂਜੀ, ਇਹਦੀ ਆਪਾਂ ਪਲਾਸਟਿਕ ਵੀ ਉੱਪਰ ਲਾਉਣੀ ਹੈਗੀ ਆ। ਮੈਂ ਕੈਂਚੀ ਨਾਲ ਕੱਟ ਲੈਣੀ ਆ। ਹਾਂਜੀ, ਆਪਣੇ ਦੇ ਆਪਾਂ ਹੁਣ ਇਹ ਜਿਹੜੇ ਰੋਲ ਹੈਗੇ, ਆਪਾਂ ਹੁਣ ਇਹਨੂੰ ਕੱਟ ਲੈਣਾ ਹੈਗਾ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਦੀਆਂ ਸਾਈਡਾਂ ਆਪਾਂ ਥੋੜ੍ਹੀਆਂ ਜਿਹੀਆਂ ਕੱਟ ਦੇਣੀਆਂ, ਕੋਰਨਰ ਜਿਹੜੇ ਹੈਗੇ ਆ। ਤੇ ਬਾਕੀ ਬਾਅਦ ਦੇ ਵਿੱਚ ਜਿੰਨਾ ਕੁ ਵੀ ਆਪਾਂ ਨੂੰ ਜੀ ਸਾਈਜ਼ ਚਾਹੀਦਾ ਆ, ਵੱਡੇ ਜਾਂ ਛੋਟੇ, ਉਨੇ ਹੀ ਆਪਾਂ ਇਹ ਕੱਟਣੇ ਹੈਗੇ ਆ, ਕਿਉਂਕਿ ਥੋੜ੍ਹੇ ਜਿਹਾ ਇਹ ਕੱਟਣ ਦੇ ਵਿੱਚ ਹੁੰਦਾ ਹੈਗਾ, ਕਿਉਂਕਿ ਇਹਦੇ ਵਿੱਚ ਆਪਣੇ ਡਰਾਈ ਫਰੂਟ ਹੈਗੇ ਕਰਕੇ ਉਹ ਕਈ ਵਾਰ ਨਾਈਫ ਦੇ ਵਿੱਚ ਆ ਜਾਂਦਾ ਤਾਂ ਵੀ ਥੋੜ੍ਹਾ ਜਿਹਾ ਹਾਰਡ ਕੱਟ ਹੁੰਦਾ ਆ। ਜਿੰਨੇ ਵੀ ਆਪਾਂ ਨੂੰ ਚਾਹੀਦੇ ਹੈਗੇ ਸਾਈਜ਼, ਆਪਾਂ ਓਨਾ ਕੁ ਇਹਨੂੰ ਕੱਟ ਸਕਦੇ ਹਾਂ। ਹਾਂਜੀ, ਆਪਾਂ ਸਾਰੇ ਹੀ ਕੱਟ ਲੈਣੇ। ਤਾਂ ਜਿਹੜੀ ਸਾਈਡ ਇਹਦੀ ਵੀ ਇੱਧਰਲੀ ਸਾਈਡ ਹੈਗੀ ਆ, ਇਹਦਾ ਆਪਾਂ ਕੋਰਨਰ ਕੱਟ ਦੇਣਾ ਹੈਗਾ ਆ। ਇਹਨੂੰ ਫਿਰ ਆਪਾਂ ਬਾਅਦ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਹਾਂਜੀ, ਦੇਖੋ ਜੀ ਆਪਣੇ ਇਹ ਬਹੁਤ ਹੀ ਵਧੀਆ ਹਾਂਜੀ ਰੋਲ ਬਣੇ ਹੈਗੇ ਆ। ਇਹ ਡਰਾਈ ਫਰੂਟ ਐਨਰਜੀ ਰੋਲ ਹੈਗੇ ਆ ਤੇ ਬਹੁਤ ਹੀ ਜ਼ਿਆਦਾ ਤਾਕਤਵਰ ਹੈਗੇ ਆ। ਹੁਣ ਇਸ ਤਰ੍ਹਾਂ ਆਪਾਂ ਜੀ ਇਹਨਾਂ ਨੂੰ ਕੱਟ ਲਿਆ ਹੈਗਾ, ਆਪਣਾ ਦੂਸਰਾ ਰੋਲ ਵੀ ਕੱਟ ਲੈਣਾ ਹੈ। ਫਿਰ ਆਪਾਂ ਜਿੱਦਾਂ ਵੀ ਇਹਨਾਂ ਨੂੰ ਰੱਖਣਾ ਹੈਗਾ, ਇਸ ਤਰ੍ਹਾਂ ਆਪਾਂ ਫੋਇਲ ਪੇਪਰ ਦੇ ਵਿੱਚ ਵੀ ਇੱਦਾਂ ਰੱਖ ਸਕਦੇ ਹੈਗੇ ਆ, ਤੇ ਜਿਹੜੇ ਕਿ ਬਹੁਤ ਹੀ ਵਧੀਆ ਤੇ ਬਹੁਤ ਨਾਈਸ ਵੀ ਲੱਗਦੇ ਹੈਗੇ ਆ। ਇਹਨੂੰ ਮੈਂ ਜੀ ਹੁਣ ਟਰੇ ਦੇ ਵਿੱਚ ਪਾ ਦੂੰਗੀ ਸਾਰੇ ਜਿਹੜੇ ਵੀ ਆਪਾਂ ਬਣਾਏ ਹੈਗੇ ਆ। ਹਾਂਜੀ, ਤੁਸੀਂ ਜੇ ਇਹਨਾਂ ਦੀ ਸ਼ੇਪ ਬਾਲ ਬਣਾਉਣੇ ਉਹ ਵੀ ਬਣਾ ਸਕਦੇ ਹੈਗੇ ਆ। ਹਾਂਜੀ, ਇਹ ਜੀ ਬਹੁਤ ਹੀ ਵਧੀਆ, ਬਹੁਤ ਹੀ ਤਾਕਤਵਰ ਬਣਦੇ ਆ ਤੇ ਬਹੁਤ ਜਲਦੀ ਇਹ ਬਣ ਜਾਂਦਾ ਹੈਗੇ ਆ। ਜਿੱਦਾਂ ਆਪਣੇ ਜਿਹੜੇ ਰੋਲ ਹੈਗੇ ਆ, ਆਪਾਂ ਨੂੰ ਜ਼ਰੂਰ ਇਹ ਬਣਾ ਕੇ ਬੱਚਿਆਂ ਨੂੰ ਦੇਣੇ ਚਾਹੀਦੇ ਆ, ਕਿਉਂਕਿ ਬਹੁਤ ਹੀ ਜ਼ਿਆਦਾ ਹੈਲਦੀ ਹੈਗੇ ਆ। ਇਹਦੇ ਵਿੱਚ ਆਪਾਂ ਬਹੁਤ ਜ਼ਿਆਦਾ ਹੈਲਦੀ ਚੀਜ਼ਾਂ ਸਾਰੀਆਂ ਪਾਈਆਂ ਹੈਗੀਆਂ ਆ। ਹਾਂਜੀ, ਇਸ ਤਰ੍ਹਾਂ ਕੰਟੀਨਿਊ ਆਪਣਾ ਜਿਹੜਾ ਦੂਸਰਾ ਰੋਲ ਵੀ ਉਹ ਕੱਟ ਕੇ ਆਪਾਂ ਇਹਦੇ ਵਿੱਚ ਹੀ ਰੱਖ ਲੈਣਾ ਹੈਗਾ ਸਾਰਾ।
ਇਹ ਜੀ 2 ਵੀਕ ਲਈ ਬਹੁਤ ਵਧੀਆ ਆਪਣਾ ਰਹਿ ਜਾਂਦਾ ਆ। ਜੇ ਆਪਾਂ ਫਰਿੱਜ ਰੱਖਣੇ, ਫਰਿੱਜ ਵੀ ਰੱਖ ਸਕਦੇ ਆ ਤੇ 2 ਵੀਕ ਇਹ ਖਰਾਬ ਨਹੀਂ ਹੁੰਦੇ। ਆਪਾਂ 2 ਵੀਕਾਂ ਦੇ ਵਿੱਚ ਇਹਨਾਂ ਨੂੰ ਯੂਜ਼ ਕਰ ਸਕਦੇ ਆ ਹੌਲੀ ਹੌਲੀ। ਹਾਂਜੀ, ਐਵਰੀਡੇ ਆਪਾਂ ਨੂੰ ਇੱਕ ਜਾਂ ਦੋ ਪੀਸ ਖਾ ਲੈਣੇ ਚਾਹੀਦੇ, ਬੱਚਿਆਂ ਨੂੰ ਦੇਣੇ ਚਾਹੀਦੇ, ਤਾਂ ਆਪਾਂ ਨੂੰ ਬਹੁਤ ਹੀ ਜ਼ਿਆਦਾ ਆਪਣੀ ਇਮਿਊਨਿਟੀ ਬੂਸਟ ਕਰਦੇ ਆ, ਐਨਰਜੀ ਬੂਸਟ ਹੁੰਦੀ ਆ ਤੇ ਬਹੁਤ ਵਧੀਆ ਚੀਜ਼ ਹੈਗੀ ਆ। ਹੁਣ ਜਿਵੇਂ ਆਪਣਾ ਦੂਸਰਾ ਰੋਲ ਜਿਹੜਾ ਉਹ ਵੀ ਅਸੀਂ ਕੰਟੀਨਿਊ ਕੱਟ ਲੈਣੀ ਹੈਗੀ ਆ। ਆਪਣੇ ਜੀ ਇਹ ਐਨਰਜੀ ਰੋਲ ਜਿਹੜੇ ਬਣਾਏ ਹੈਗੇ, ਆਪਾਂ ਡਰਾਈ ਫਰੂਟ ਰੋਲ ਬਣਾਏ ਹੈਗੇ ਆ, ਇਹ ਬਹੁਤ ਹੀ ਵਧੀਆ ਬਣ ਗਏ। ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪੀਸ ਦੇ ਵਿੱਚ ਕੱਟ ਲਿਆ ਹੈਗਾ ਤੇ ਆਪਾਂ ਇਸ ਤਰ੍ਹਾਂ ਆਪਾਂ ਟਰੇ ਦੇ ਵਿੱਚ ਰੱਖ ਲਏ ਹੈਗੇ ਆ। ਤੇ ਜੇ ਬਹੁਤ ਹੀ ਵਧੀਆ ਤੇ ਬਹੁਤ ਹੈਲਥੀ ਆ ਜੀ, ਤੁਸੀਂ ਵੀ ਇਸ ਤਰ੍ਹਾਂ ਹੀ ਬਣਾਉਣਾ ਹੈਗਾ। ਇਹਨੂੰ ਬਣਾਉਣ ਲਈ ਆਪਾਂ ਕੋਈ ਵੀ ਜ਼ਿਆਦਾ ਸਟੋਵ ਨਹੀਂ ਯੂਜ਼ ਕਰਨ ਦੀ ਲੋੜ ਹੈਗੀ ਤੇ ਬਹੁਤ ਥੋੜੇ ਸਮੇਂ ਦੇ ਵਿੱਚ ਹੀ ਇਹ ਬਣ ਜਾਂਦੇ ਹੈਗੇ ਆ ਤੇ ਬਹੁਤ ਜ਼ਿਆਦਾ ਹੈਲਥੀ ਹੈਗੇ। ਨਾ ਆਪਾਂ ਇਹਦੇ ਵਿੱਚ ਸ਼ੂਗਰ ਵੀ ਕੋਈ ਨਹੀਂ ਯੂਜ਼ ਕੀਤੀ, ਸਿਰਫ ਆਪਾਂ ਖਜੂਰ ਦੀ ਸ਼ੂਗਰ ਜਿਹੜੀ ਹੈਗੀ ਉਹੀ ਵਧੀਆ ਹੋ ਜਾਂਦੀ ਆ, ਵਧੀਆ ਮਿੱਠਾ ਹੋ ਜਾਂਦਾ। ਤੇ ਇਸ ਤਰ੍ਹਾਂ ਤੁਸੀਂ ਵੀ ਜੀ ਬਣਾਉਣਾ ਹੈਗਾ। ਅੱਜ ਹੀ ਫਾਦਰਸ ਡੇ ਆ, ਸਾਰਿਆਂ ਨੂੰ ਹੈਪੀ ਫਾਦਰਸ ਡੇ। ਹਾਂਜੀ, ਤੁਸੀਂ ਵੀ ਆਪਣੇ ਫਾਦਰ ਲਈ ਕੋਈ ਵਧੀਆ ਜਿਹੀ ਡਿਸ਼ ਬਣਾਓ ਤੇ ਆਪਣੇ ਫਾਦਰ ਦੇ ਨਾਲ ਟਾਈਮ ਸਪੈਂਡ ਕਰੋ ਜੀ, ਬਹੁਤ ਵਧੀਆ ਦਿਨ ਹੈਗਾ ਆ। ਤੇ ਜੇ ਤੁਹਾਨੂੰ ਜੀ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।